ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ pardeshikkhabhran ਸੁਣੋ। ਕੇਂਦਰੀ ਜਾਂਚ ਬਿਊਰੋ ਨੇ ਨੀਟ ਪੇਪਰ ਲੀਕ ਮਾਮਲੇ ਵਿੱਚ ਰਾਕੇਸ਼ ਰੰਜਨ ਉਰਫ ਰੌਕੀ ਨਾਂ ਦੇ ਇਕ ਵਿਅਕਤੀ ਨੂੰ ਗ੍ਰਿਫ਼ਤਾਰ ਕੀਤੈ। ਉਸ ਨੂੰ ਕਿੰਗਪਿਨ ਮੰਨਿਆ ਜਾਂਦਾ ਐ ਤੇ ਉਸ ਨੂੰ ਦਸ ਦਿਨਾਂ ਲਈ ਸੀਬੀਆਈ ਦੀ ਹਿਰਾਸਤ ਵਿਚ ਭੇਜ ਦਿੱਤਾ ਗਿਐ। ਰੌਕੀ ਇਸ ਰੈਕੇਟ ਵਿਚ ਇਕ ਹੋਰ ਵਿਅਕਤੀ ਸੰਜੀਵ ਮੁਖੀਆ ਨਾਲ ਵੀ ਜੁੜਿਆ ਹੋਇਐ, ਜਿਹੜਾ ਦੋ ਦਹਾਕਿਆਂ ਤੋਂ ਅਜਿਹੀਆਂ ਗਤੀਵਿਧੀਆਂ 'ਚ ਸ਼ਾਮਲ ਐ ਅਤੇ ਫਰਾਰ ਵੀ ਐ। ਜਾਂਚ ਏਜੰਸੀ ਨੇ ਹੁਣ ਤੱਕ ਬਾਰਾਂ ਵਿਅਕਤੀਆਂ ਨੂੰ ਗ੍ਰਿਫ਼ਤਾਰ ਕੀਤੈ। ਸੀਬੀਆਈ ਅਤੇ ਵੱਖ ਵੱਖ ਸੂਬਿਆਂ ਦੇ ਪੁਲਿਸ ਬਲ ਇਸ ਰੈਕੇਟ ਦੀ ਜਾਂਚ ਕਰ ਰਹੇ ਨੇ। ਉਧਰ ਚੰਡੀਗੜ੍ਹ ਤੋਂ ਪ੍ਰੋਫੈਸਰ ਅਰਵਿੰਦ ਕੁਮਾਰ ਦਿਵੇਦੀ ਦਾ ਕਹਿਣੈ ਕਿ ਭਵਿੱਖ ਵਿਚ ਅਜਿਹੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਉਪਰਾਲੇ ਕੀਤੇ ਜਾਣੇ ਲਾਜ਼ਮੀ ਨੇ।
विद्यार्थियों के जीवन में बहुत बड़ा गहरा आघात पहुंचा है। इसकी जांच चल रही है, सीबीआई तह तक पहुंच रही है। निश्चित रूप से इस पेपर में करने वाले धांधली सजा पाएंगे। सुप्रीम कोर्ट भी इसमें सक्रिय साझेदारी की जांच कर रहा है, लेकिन सरकार को मुस्तैदी से इस विषय को भविष्य में न दोहराया जाए, इसलिए बहुत ही सतर्कता से करना चाहिए। ऐसा प्रयास करना चाहिए कि पुनः ऐसा न हो।
ਕੇਂਦਰੀ ਬਲ ਸਾਬਕਾ ਅਗਨੀਵੀਰਾਂ ਲਈ ਦਸ ਫੀਸਦੀ ਰਾਖਵਾਂਕਰਨ ਲਾਗੂ ਕਰਨਗੇ। ਕੇਂਦਰੀ ਬਲਾਂ ਨੇ ਅਗਨੀਪਥ ਯੋਜਨਾ ਤੇ ਚੱਲ ਰਹੀ ਬਹਿਸ ਦੌਰਾਨ ਇਹ ਐਲਾਨ ਕੀਤੈ। ਸੀਮਾ ਸੁਰੱਖਿਆ ਬਲ, ਕੇਂਦਰੀ ਰਿਜ਼ਰਵ ਪੁਲਿਸ ਬਲ, ਕੇਂਦਰੀ ਉਦਯੋਗਿਕ ਸੁਰੱਖਿਆ ਬਲ ਤੇ ਸਸ਼ਸਤਰ ਸੀਮਾ ਬਲ ਦੇ ਮੁਖੀਆਂ ਨੇ ਕਿਹੈ ਕਿ ਸਾਬਕਾ ਅਗਨੀਵੀਰਾਂ ਨੂੰ ਉਮਰ ਵਿਚ ਛੋਟ ਮਿਲੇਗੀ ਅਤੇ ਉਨ੍ਹਾਂ ਲਈ ਕੋਈ ਸਰੀਰਕ ਕੁਸ਼ਲਤਾ ਟੈਸਟ ਨਹੀਂ ਹੋਵੇਗਾ। ਕੇਂਦਰ ਸਰਕਾਰ ਵੱਲੋਂ ਤਿਆਰ ਤਿੰਨ ਨਵੇਂ ਅਪਰਾਧਕ ਕਾਨੂੰਨ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਕਸ਼ਯ ਅਧਿਨਿਯਮ ਦੋ ਹਜ਼ਾਰ ਤੇਈ ਲਾਗੂ ਹੋ ਗਏ ਨੇ। ਫਰੀਦਕੋਟ ਜ਼ਿਲ੍ਹੇ ਦੇ ਕਾਨੂੰਨ ਮਾਹਿਰਾਂ ਨੇ ਨਵੇਂ ਕਾਨੂੰਨਾਂ 'ਚ ਹੋਏ ਬਦਲਾਵਾਂ ਦੀ ਸ਼ਲਾਘਾ ਕੀਤੀ ਐ।
ਮੈਂ ਮਨਿੰਦਰ ਸਿੰਘ ਸੋਢੀ, ਜ਼ਿਲ੍ਹਾ ਕਚਹਿਰੀਆਂ ਫਰੀਦਕੋਟ। ਪੁਰਾਣੇ ਕਾਨੂੰਨ ਬੜੇ ਲੰਬੇ ਸਮੇਂ ਤੋਂ ਚੱਲੇ ਆ ਰਹੇ ਸੀ। ਹੁਣ ਜਿਹੜੀ ਨਵੀਂ ਲਿਟੀਗੇਸ਼ਨ ਦਾਇਰ ਹੋਏਗੀ, ਉਹ ਨਵੇਂ ਕਾਨੂੰਨਾਂ ਮੁਤਾਬਕ ਹੀ ਦਾਇਰ ਹੋਏਗੀ। ਦੀਵਾਨੀ ਕਾਰਜਵਿਧੀ ਸੰਹਿਤਾ ਵਿੱਚ ਹਾਲੇ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਉਸ ਦਾ ਜਿਹੜਾ ਪ੍ਰੋਸੈਸ ਆ, ਉਹ ਮਤਲਬ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰਹੂਗਾ। ਤਾਂ ਇਹਨਾਂ ਨਵੇਂ ਕਾਨੂੰਨਾਂ ਦੇ ਆਉਣ ਨਾਲ ਦੇਸ਼ ਵਿੱਚ ਪੁਲਿਸ ਮੁਕੱਦਮੇ, ਅਦਾਲਤ ਕਚਹਿਰੀ ਅਤੇ ਨਿਆਂਇਕ ਪ੍ਰਕਿਰਿਆ ਦੀ ਤਸਵੀਰ ਪੂਰੀ ਤਰ੍ਹਾਂ ਨਾਲ ਬਦਲਣ ਵਾਲੀ ਹੈ, ਕਿਉਂਕਿ ਜਿਹੜੇ ਪੁਰਾਣੇ ਕਾਨੂੰਨ ਸੀਗੇ, ਉਹ ਅੰਗਰੇਜ਼ਾਂ ਦੇ ਟਾਈਮ ਤੋਂ ਚੱਲੇ ਆ ਰਹੇ ਸੀ, ਜਿਨ੍ਹਾਂ ਵਿੱਚ ਸਮੇਂ ਦੇ ਮੁਤਾਬਕ ਸੋਧ ਕਰਨੀ ਬਹੁਤ ਜ਼ਰੂਰੀ ਸੀ।
ਐਡਵੋਕੇਟ, ਡਿਸਟ੍ਰਿਕਟ ਕੋਰਟ ਫਰੀਦਕੋਟ। ਕੇਂਦਰ ਸਰਕਾਰ ਨੇ ਨਵੇਂ ਕਾਨੂੰਨ ਲਾਗੂ ਕੀਤੇ ਹਨ, ਬਹੁਤ ਸ਼ਲਾਘਾਯੋਗ ਹਨ। ਇਹਨਾਂ ਕਾਨੂੰਨਾਂ ਵਿੱਚ ਜੋ ਬਹੁ ਤਕਨੀਕੀ ਤੇ ਇਲੈਕਟ੍ਰੋਨਿਕ ਡਿਵਾਈਸਿਸ ਦੀ ਕਾਰਗੁਜ਼ਾਰੀ ਨੂੰ ਸਬੂਤ ਦੇ ਤੌਰ 'ਤੇ ਵੀ ਮੰਨਿਆ ਜਾਵੇਗਾ। ਇਹਨਾਂ ਡਿਵਾਈਸਿਸ ਕਰਕੇ ਵਿਕਟਿਮ ਤੇ ਅਕਿਊਜ਼ਡ ਨੂੰ ਨਿਆਂ ਲੈਣ ਵਿੱਚ ਦੋਨਾਂ ਧਿਰਾਂ ਦੀ ਪ੍ਰਾਈਵੇਸੀ ਬਣੀ ਰਹੇਗੀ। ਜੋ ਤਕਨੀਕੀ ਤੌਰ 'ਤੇ ਆਮ ਜਨਤਾ ਨਾਲ ਫਰਾਡ ਜਾਂ ਫਿਰ ਕੋਈ ਵੀ ਅਪਰਾਧ ਹੁੰਦਾ ਹੈ, ਤਾਂ ਉਸ ਵਿੱਚ ਤਕਨੀਕੀ ਡਿਵਾਈਸਿਸ ਦੀ ਮਦਦ ਬਹੁਤ ਕਾਰਗੁਜ਼ਾਰੀ ਹੋਵੇਗੀ ਤੇ ਇਸ ਨਾਲ ਨਿਆਂ ਪ੍ਰਣਾਲੀ ਵਿੱਚ ਕੰਮ ਕਰ ਰਹੇ ਵਕੀਲ, ਜੱਜ ਸਾਹਿਬਾਨਾਂ ਨੂੰ ਬਹੁਤ ਮਦਦ ਮਿਲੇਗੀ।
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੂਬੇ 'ਚ ਹਰਿਆਵਲ ਅਧੀਨ ਰਕਬਾ ਵਧਾਉਣ ਲਈ ਸਮੂਹ ਕਿਸਾਨਾਂ ਨੂੰ ਆਪਣੀਆਂ ਖੇਤਾਂ ਵਾਲੀਆਂ ਮੋਟਰਾਂ, ਟਿਊਬਵੈੱਲਾਂ ਦੇ ਆਲੇ ਦੁਆਲੇ ਘੱਟੋ ਘੱਟ ਚਾਰ ਬੂਟੇ ਲਾਉਣ ਦੀ ਅਪੀਲ ਕੀਤੀ ਐ। ਉਨ੍ਹਾਂ ਕਿਹਾ ਕਿ ਸਰਕਾਰ ਵੱਲੋਂ ਸੂਬੇ 'ਚ ਤਕਰੀਬਨ ਤਿੰਨ ਕਰੋੜ ਬੂਟੇ ਲਾਉਣ ਦਾ ਟੀਚਾ ਮਿੱਥਿਆ ਗਿਆ ਐ, ਜਿਸ ਲਈ ਆਉਂਦੇ ਦਿਨਾਂ 'ਚ ਇਕ ਵਿਆਪਕ ਮੁਹਿੰਮ ਸ਼ੁਰੂ ਕੀਤੀ ਜਾਵੇਗੀ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਕਿਸਾਨ ਇਸ ਮੁਹਿੰਮ ਨੂੰ ਲੋਕ ਲਹਿਰ 'ਚ ਬਦਲਣ ਲਈ ਸਰਗਰਮ ਭੂਮਿਕਾ ਨਿਭਾ ਸਕਦੇ ਨੇ। ਉਨ੍ਹਾਂ ਕਿਹਾ ਕਿ ਪਿਛਲੇ ਸਾਲ 'ਚ ਕੁੱਲ ਇੱਕ ਕਰੋੜ ਦੋ ਲੱਖ ਬੂਟੇ ਲਾਏ ਗਏ ਸਨ ਅਤੇ ਇਸ ਸਾਲ ਇਹ ਟੀਚਾ ਵਧਾ ਕੇ ਤਿੰਨ ਕਰੋੜ ਕਰ ਦਿੱਤਾ ਗਿਐ। ਉਨ੍ਹਾਂ ਨੇ ਡਿਪਟੀ ਕਮਿਸ਼ਨਰਾਂ ਨੂੰ ਬੂਟੇ ਲਾਉਣ ਦੀ ਇਸ ਮੁਹਿੰਮ ਵਿਚ ਸਰਗਰਮ ਭੂਮਿਕਾ ਨਿਭਾਉਣ ਲਈ ਕਿਹਾ ਤਾਂ ਜੋ ਸੂਬੇ ਭਰ ਵਿਚ ਜੰਗਲਾਤ ਅਧੀਨ ਖੇਤਰ ਨੂੰ ਵਧਾਇਆ ਜਾ ਸਕੇ। ਭਾਰਤ ਸੰਚਾਰ ਨਿਗਮ ਲਿਮਟਿਡ ਬੀਐਸਐਨਐਲ ਨੇ ਟੈਲੀਕਾਮ ਡਿਸਟ੍ਰਿਕਟ jalandhar ਦੇ ਪ੍ਰਿੰਸੀਪਲ ਜਨਰਲ ਮੈਨੇਜਰ ਪਵਨ ਕੁਮਾਰ ਨੇਗੀ ਨੇ ਕਿਹੈ ਕਿ ਫੋਰ ਜੀ ਨੈਟਵਰਕ ਸ਼ੁਰੂ ਹੋਣ ਨਾਲ ਬਿਹਤਰ ਹੋਈਆਂ ਸੇਵਾਵਾਂ ਤੇ ਸਸਤੀਆਂ ਦਰਾਂ ਕਾਰਨ ਟੈਲੀਕਾਮ ਖਪਤਕਾਰ ਹੁਣ ਤੇਜ਼ੀ ਨਾਲ ਬੀਐਸਐਨਐਲ ਨਾਲ ਜੁੜ ਰਹੇ ਨੇ। ਉਨ੍ਹਾਂ ਕਿਹਾ ਕਿ ਖਪਤਕਾਰਾਂ ਵਿਚ ਇੰਨਾ ਉਤਸ਼ਾਹ ਐ ਕਿ ਰੋਜ਼ਾਨਾ ਹੀ ਪੰਜ ਸੌ ਖਪਤਕਾਰ ਦੂਜੀਆਂ ਟੈਲੀਕਾਮ ਕੰਪਨੀਆਂ ਦੇ ਕਨੈਕਸ਼ਨ ਬੀਐਸਐਨਐਲ 'ਚ ਪੋਰਟ ਕਰਵਾ ਰਹੇ ਨੇ। ਸ਼੍ਰੀ ਨੇਗੀ ਨੇ ਦੱਸਿਆ ਕਿ ਬੀਐਸਐਨਐਲ ਨੇ ਦੇਸ਼ 'ਚ ਫੋਰ ਜੀ ਨੈਟਵਰਕ ਦਾ ਪਾਇਲਟ ਪ੍ਰੋਜੈਕਟ punjab 'ਚ ਪਿਛਲੇ ਸਾਲ ਜੁਲਾਈ 'ਚ ਸ਼ੁਰੂ ਕੀਤਾ ਸੀ, ਜਿਹੜਾ ਕਿ ਸਵਦੇਸ਼ੀ ਤਕਨੀਕ ਨਾਲ ਵਿਕਸਿਤ ਕੀਤਾ ਜਾ ਰਿਹੈ। ਜ਼ਿਲ੍ਹੇ ਦੀਆਂ ਚਾਰ ਸੌ ਦਸ ਸਾਈਟਾਂ 'ਚੋਂ ਤਿੰਨ ਸੌ ਸਤਵੰਜਾ ਸਾਈਟਾਂ ਤੇ ਫੋਰ ਜੀ ਨੈਟਵਰਕ ਫਿੱਟ ਕਰ ਦਿੱਤਾ ਗਿਐ। ਦੋ ਸੌ ਉਨਾਹਠ ਸਾਈਟਾਂ ਤੇ ਸੇਵਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਬਾਕੀ ਸਾਈਟਾਂ ਤੇ ਵੀ ਅਗਸਤ ਦੇ ਅਖੀਰ ਤੱਕ ਇਹ ਤਕਨੀਕ ਫਿੱਟ ਕਰ ਦਿੱਤੀ ਜਾਵੇਗੀ। Punjab ਦੇ ਵੱਖ-ਵੱਖ ਹਿੱਸਿਆਂ 'ਚ ਅੱਜ ਸਵੇਰ ਤੋਂ ਹੀ ਹਲਕੇ ਤੋਂ ਦਰਮਿਆਨੇ ਮੀਂਹ ਦਾ ਸਿਲਸਿਲਾ ਰੁਕ-ਰੁਕ ਕੇ ਚੱਲ ਰਿਹੈ। jalandhar 'ਚ ਸਵੇਰ ਸਮੇਂ ਤੇਜ਼ ਹਵਾਵਾਂ ਨਾਲ ਜ਼ੋਰਦਾਰ ਮੀਂਹ ਪਿਆ। ਇਸ ਨਾਲ ਮੌਸਮ ਸੁਹਾਵਣਾ ਬਣ ਗਿਐ ਤੇ ਲੋਕਾਂ ਨੂੰ ਹੁਮਸ ਭਰੀ ਗਰਮੀ ਤੋਂ ਰਾਹਤ ਮਿਲੀ ਐ।
ਮੈਂ ਨਰਿੰਦਰ ਸਿੰਘ ਤਰਨਤਾਰਨ ਤੋਂ ਬੋਲ ਰਿਹਾ ਹਾਂ। ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈ। ਟੈਂਪਰੇਚਰ ਜਿਹੜਾ ਕਿ ਪਹਿਲਾਂ ਅਠੱਤੀ ਚਾਲੀ ਦੇ ਲਾਗੇ ਤਾਗੇ ਰਹਿੰਦਾ ਸੀ ਤੇ ਹੁਣ ਬੱਤੀ ਬੱਤੀ ਤਾਈਂ ਆ ਗਿਆ ਹੈ।
ਮੇਰਾ ਨਾਮ ਗੁਰਦੀਪ ਸਿੰਘ ਰੰਧਾਵਾ ਪਠਾਨਕੋਟ ਤੋਂ। ਪਿਛਲੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ ਔਰ ਅੱਜ ਜਿਹੜੀ ਬਾਰਿਸ਼ ਪਈ ਹੈ, ਇਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਰਾਹਤ ਸਾਰੇ ਲੋਕਾਂ ਨੂੰ ਜਿਹੜੀ ਮਿਲੀ ਹੈ। ਬਾਰਿਸ਼ ਨਾਲ ਜਿਹੜਾ ਕਿਸਾਨ ਭਰਾਵਾਂ ਨੂੰ ਵੀ ਲਾਭ ਮਿਲੇਗਾ, ਝੋਨੇ ਦੀ ਫਸਲਾਂ ਨੂੰ ਜਿਹੜਾ ਪਾਣੀ ਮਿਲੇਗਾ ਤੇ ਫਸਲ ਵੀ ਜਿਹੜੀ ਹੈ ਵਧੀਆ ਹੋਵੇਗੀ।
ਉਧਰ ਮੌਸਮ ਵਿਭਾਗ ਨੇ ਦੁਪਹਿਰ ਢਾਈ ਵਜੇ ਤੱਕ ਸਮੁੱਚੇ ਸੂਬੇ 'ਚ ਮੀਂਹ ਪੈਣ ਸਬੰਧੀ ਯੈਲੋ ਅਲਰਟ ਜਾਰੀ ਕੀਤਾ ਹੈ। ਤੇ ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।